ਹਵਾਰਾ ਸਾਹਿਬ ਨੇ ਨਾ ਕਦੇ ਬੇਨਤੀ ਸਰਕਾਰਾਂ ਨੂੰ ਕਰਨੀਆਂ ਨਾ ਇਹਨਾਂ ਤੇ ਥੱਲੇ ਲੱਗਣਾ ਉਹ ਚੜ੍ਹਦੀ ਕਲਾ ਚ ਨੇ ਤੇ ਹਮੇਸ਼ਾ ਹੀ ਚੜ੍ਹਦੀ ਕਲਾ ਚ ਰਹਿਣਗੇ ਸੌਮ ਦੇ ਅਣਮੋਲ ਹੀਰਿਆਂ ਨੂੰ ਇੰਨਾ ਰੋਲਿਆ ਜਾ ਰਿਹਾ ਹੈ ਪੂਰੀ ਸਜਾਵਾਂ ਕਰਨ ਦੇ ਬਾਵਜੂਦ ਉਹਨਾਂ ਨੂੰ ਰਿਹਾਨ ਨਹੀਂ ਕੀਤਾ ਜਾ ਰਿਹਾ ਬੰਦੀ ਸਿੰਘਾਂ ਨੂੰ ਤੇ ਮੈਂ ਕਹੂੰਗਾ ਮਨੁੱਖਤਾ ਦਾ ਇੱਕ ਮਿਆਰ ਇਹਨਾਂ ਨੀਚਾ ਕਿਰ ਗਿਆ ਕਾਦੀਆਂ ਥੋਡੀਆਂ ਇਹ ਡੈਮੋਕਰੇਸੀਆਂ ਨੇ ਕਾਦੀਆਂ ਥੋਡੀਆਂ ਸਰਕਾਰਾਂ ਨੇ ਇਹਨਾਂ ਸੋਚਿਓ ਕਿ ਇਹ ਸਦਾ ਹੀ ਰਾਜ ਰਹਿਣੇ ਨੇ ਰਾਜ ਨੇਚਰਲ ਸਦਾ ਗੁਰੂ ਦਾ ਗੁਰੂ ਦੀ ਫੌਜ ਦਾ ਇਸ ਕਰਕੇ ਇਸ ਨੂੰ ਚੇਤਾਵਨੀ ਵੀ ਲੈ ਲਿਓ ਜਗਤਾਰ ਸਿੰਘ ਹਵਾਰਿਆ ਕੌਮ ਦਾ ਉਹ ਯੋद्धा ਹੈ ਜਿਹੜਾ ਕਦੇ ਵੀ ਸਰਕਾਰਾਂ ਦੇ ਅੱਗੇ ਝੁਕਦਾ ਨਹੀਂ ਇਹ ਬਿਆਨ ਦੱਸਦੀ ਹੈ ਕਿ ਗੁਰਜੀਤ ਸਿੰਘ ਤਲਵੰਡੀ ਦੇ ਵੱਲੋਂ ਦਿੱਤੇ ਗਏ ਨੇ ਅਤੇ ਉਹਨਾਂ ਨੇ ਜਿਹੜਾ ਕਿ ਜਗਤਾਰ ਸਿੰਘ ਹਵਾਰਾ ਨੂੰ ਰਿਹਾ ਕਰਨ ਦੀ ਮੰਗ ਕੀਤੀ ਹੈ ਦੂਜੇ ਪਾਸੇ ਸਰਕਾਰ ਨੂੰ ਸਿੱਧੀ ਚੇਤਾਵਨੀ ਤੱਕ ਦੇ ਦਿੱਤੀ ਹੈ ਉਹਨਾਂ ਦਾ ਕਹਿਣਾ ਹੈ ਕਿ ਅੱਜ ਉਹਨਾਂ ਦੇ ਮਾਤਾ ਜੀ ਦੇ ਨਾਲ ਸਾਡੀ ਮੁਲਾਕਾਤ ਹੋਈ ਹੈ ਤੇ ਜਿਸ ਤੋਂ ਬਾਅਦ ਹਾਲਤ ਕਾਫੀ ਨਾਸੂਕ ਹੈ ਤੇ ਜਿਸ ਤੋਂ ਦੌਰਾਨ ਉਹਨਾਂ ਨੂੰ ਹੁਣ ਸਰਕਾਰ ਨੂੰ ਜਿਹੜਾ ਕਿ ਬੰਦੀ ਸਿੰਘਾਂ ਦਾ ਪਖਪੂਰਣਾ ਚਾਹੀਦਾ ਜਦਕਿ ਆਪਣੀਆਂ ਸਿੰਘ ਸਜ਼ਾਾਂ ਪੂਰੀਆਂ ਕਰ ਚੁੱਕੇ ਨੇ ਤੇ ਹੁਣ ਜਗਤਾਰ ਸਿੰਘ ਹਵਾਰਾ ਨੂੰ ਜਿਹੜਾ ਕਿ ਪੈਰੋਲ ਦੇਣੀ ਚਾਹੀਦੀ ਹੈ ਤੇ ਜਦਕਿ ਉਹਨਾਂ ਨੂੰ ਮਾਤਾ ਨੂੰ ਮਿਲਣ ਦਾ ਜਿਹੜਾ ਕਿ ਸਮਾਂ ਸਰਕਾਰ ਨੂੰ ਜਗਤਾਰ ਸਿੰਘ ਹਵਾਰਾ ਨੂੰ ਦੇਣਾ ਚਾਹੀਦਾ ਤੇ ਜਿਸ ਤੋਂ ਬਾਅਦ ਉੱਥੇ ਦੂਜੇ ਪਾਸੇ ਸਰਕਾਰ ਨੂੰ ਵੀ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਔਰ ਕੀ ਕੁਝ ਕਹਿਣਾ ਹੈ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ ਤਿੰਨ ਧਨ ਜਨੇਦੀ ਮਾਓ ਆਏ ਸਫਲ ਸੇ ਪੰਥ ਦੇ ਮਹਾਨ ਯੋਧੇ ਕੌਮ ਦੇ ਲਾਖਸ ਪੁੱਤ ਦਸਮ ਪਾਤਸ਼ਾਹ ਦੇ ਵਿਸ਼ੇਸ਼ ਥਾਪੜੇ ਵਾਲੇ ਸਿੰਘ ਹਵਾਰਾ ਸਾਹਿਬ ਜੀ ਦੀ ਅੱਜ ਮਾਤਾ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਪਰ ਨਾਲ ਹੀ ਮਨ ਬੜਾ ਦੁਖੀ ਹੈ ਕਿ ਸਿੱਖ ਕੌਮ ਨਾਲ ਇੰਨਾ ਵਿਤਰਾ ਕਿਉਂ ਹੋ ਰਿਹਾ ਜਦ ਕਿ ਇਸ ਦੇਸ਼ ਵਿੱਚ ਇਸ ਸੂਬੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸਿੱਖ ਨੌਜਵਾਨ ਪਾ ਰਹੇ ਨੇ ਸਿੱਖ ਕੌਮ ਪਾਂਦੀ ਰਹੀ ਹੈ ਭਾਵੇਂ ਉਹ ਖੇਤੀ ਚ ਹੋਵੇ ਭਾਵੇਂ ਬਾਰਡਰ ਤੇ ਸੁਰੱਖਿਆ ਚ ਹੋਵੇ ਪਰ ਸਾਡੇ ਕੌਮ ਦੇ ਅਣਮੋਲ ਹੀਰਿਆਂ ਨੂੰ ਇੰਨਾ ਰੋਲਿਆ ਜਾ ਰਿਹਾ ਹੈ ਪੂਰੀ ਸਜਾਵਾਂ ਕਰਨ ਦੇ ਬਾਵਜੂਦ ਉਹਨਾਂ ਨੂੰ ਰਿਹਾਨ ਨਹੀਂ ਕੀਤਾ ਜਾ ਰਿਹਾ ਬੰਦੀ ਸਿੰਘਾਂ ਨੂੰ ਤੇ ਮੈਂ ਕਹੂੰਗਾ ਮਨੁੱਖਤਾ ਦਾ ਇੱਕ ਮਿਆਰ ਇੰਨਾ ਨੀਚਾ ਕਿਰ ਗਿਆ ਕਾਹਦੀਆਂ ਥੋਡੀਆਂ ਇਹ ਡੈਮੋਕਰਸੀਆਂ ਨੇ ਕਾਹਦੀਆਂ ਥੋਡੀਆਂ ਸਰਕਾਰਾਂ ਨੇ ਕਿ ਇੱਕ ਪੁੱਤ ਤੜਫਰੇ ਬੈਠਾ ਜੇਲ੍ਹ 'ਚ ਤੇ ਆਪਦੀ ਮਾਂ ਦੀ ਆ ਕੇ ਸੇਵਾ ਨਹੀਂ ਕਰ ਸਕ ਰਿਹਾ ਹਵਾਰਾ ਸਾਹਿਬ ਨੇ ਨਾ ਕਦੇ ਬੇਨਤੀ ਸਰਕਾਰਾਂ ਨੂੰ ਕਰਨੀਆਂ ਨਾ ਇਹਨਾਂ ਤੇ ਥੱਲੇ ਲੱਗਣਾ ਉਹ ਚੜਦੀ ਕਲਾ ਚ ਨੇ ਤੇ ਹਮੇਸ਼ਾ ਹੀ ਚੜਦੀ ਕਲਾ ਚ ਰਹਿਣਗੇ ਪਰ ਇਹ ਕੌਮ ਦਾ ਫਰਜ ਹੈ ਕਿ ਆਪਾਂ ਉਹਨਾਂ ਦੀ ਆਵਾਜ਼ ਬੁਲੰਦ ਕਰਕੇ ਚੱਕੀਏ ਸੰਗਤ ਜੀ ਜੇ ਇਹ ਮੌਕਾ ਹਰੇਕ ਤੇ ਆਉਂਦਾ ਹੈ ਇਹ ਜਿਹੜੇ ਹੁਣ ਸਰਕਾਰਾਂ ਦੇ ਵੱਡੀਆਂ ਕੁਰਸੀਆਂ ਤੇ ਬੈਠੇ ਨੇ ਇਹ ਸਮਾਂ ਤੁਹਾਡੇ ਤੇ ਵੀ ਆ ਸਕਦਾ ਹੈ ਇਹ ਨਾ ਸੋਚਿਓ ਕਿ ਇਹ ਸਦਾ ਹੀ ਰਾਜ ਰਹਿਣੇ ਨੇ ਰਾਜ ਨੇਚਰਲ ਸਦਾ ਗੁਰੂ ਦਾ ਗੁਰੂ ਦੀ ਫੌਜ ਦਾ ਇਸ ਕਰਕੇ ਇਸ ਨੂੰ ਚੇਤਾਵਨੀ ਵੀ ਲੈ ਲਿਓ ਤੇ ਬੇਨਤੀ ਵੀ ਕਰਦਾ ਮੈਂ ਤੁਹਾਡੇ ਚਰਨਾਂ ਅਕਸਾਰਿਆਂ ਦੇ ਸਰਕਾਰਾਂ ਨੂੰ ਜਿੱਥੇ ਚੇਤਾਵਨੀ ਹੈ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੇ ਇਕਜੁੱਟ ਹੋ ਕੇ ਇਹ ਮੌਕਾ ਸੰਭਾਲੀਏ ਮਾਤਾ ਜੀ ਦੀ ਸਿਹਤ ਨਾਜ਼ੁਕ ਹੈ ਤੇ ਇਹ ਪੂਰੀ ਲੱਕ ਬਣ ਕੇ ਕੋਸ਼ਿਸ਼ ਕਰੀਏ ਕਿ ਘਟੋ ਘਟ ਜੇ ਆਪਾਂ ਆਪਣੇ ਬੰਦੀ ਸਿੰਘਾਂ ਨੂੰ ਇਨਸਾਫ ਨਹੀਂ ਦਿਵਾ ਸਕਦੇ ਤਾਂ ਘਟੋ ਘਟ ਉਹ ਆ ਕੇ ਆਪਣੇ ਮਾਤਾ ਜੀ ਦੇ ਜਿਹੜੇ ਆਪ ਓਖਾ ਸਮਾਂ ਚੱਲ ਰਿਹਾ ਉਹ ਚਾਕੇ ਉਹਨਾਂ ਦੀ ਸੇਵਾ ਕਰ ਸਕੜ ਮੈਂ ਨਾਲ ਹੀ ਬੇਨਤੀ ਕਰਦਾ ਹਾਂ ਦਿੱਲੀ ਸਰਕਾਰ ਨੂੰ ਹੋਮ ਮਿਨਿਸਟਰ ਜਿਹੜੇ ਸੂਤ ਸਾਹਿਬ ਨੇ ਤੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਕਿਉਂਕਿ ਇਹ ਜੂਰਿਸਡਿਕਸ਼ਨ ਜਿਹੜੀ ਜਿੱਥੇ ਜਗਤਾਰ ਸਿੰਘ ਹਵਾਰਾ ਜੀ ਜੇਲ੍ਹ 'ਚ ਨੇ ਜਿਹੜੇ ਭਾਈ ਸਾਹਿਬ ਉਹ ਦਿੱਲੀ ਸਰਕਾਰ ਦੇ ਹੇਠ ਹੈ ਇਸ ਕਰਕੇ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸ ਚੀਜ਼ ਦਾ ਬਦਲਾ ਲੈ ਰਹੇ ਹੋ ਸਿੱਖ ਕੌਮ ਨਾਲ ਕੀ ਤੁਹਾਡੇ ਦਿਲਾਚ ਜ਼ਰਾ ਜავი ਉਥੇ ਜਿੰਨੇ ਸਿੱਖ ਭਾਈ ਬੈਠੇ ਆ ਸਰਦਾਰ ਮਨਜੀਤ ਸਿੰਘ ਸਿਰਸਾ ਬੈਠੇ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਥੇ ਲੋਕਲ ਬੈਠੀ ਆ ਉਹਨਾਂ ਨੂੰ ਕਹੂੰਗਾ ਉਹ ਤੇ ਯਤਨ ਤੇਜ ਕਰੋ ਇਕਜੁੱਟ ਹੋ ਕੇ ਉਹਨਾਂ ਨੂੰ ਮਿਲੋ ਤੇ ਇਸ ਚੀਜ਼ ਨੂੰ ਸਫਲ ਕਰੋ ਸਾਡੇ ਪਾਰਟੀ ਦੇ ਪ੍ਰਧਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਿੱਦਣ ਇੱਥੇ ਆ ਕੇ ਗਏ ਮਾਤਾ ਜੀ ਨੂੰ ਮਿਲ ਕੇ ਜਾਂਦੇ ਹੀ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਤੇ ਚਿੱਠੀ ਲਿਖ ਕੇ ਕਿਹਾ ਕਿ ਸਮੂੱਚੇ ਬੰਦੀ ਸਿੰਘਾਂ ਨੂੰ ਰਿਹਾਇਆ ਕੀਤਾ ਜਾਵੇ ਤੇ ਅੱਜ ਉਹਨਾਂ ਦੇ ਦੇਸ਼ਾਂ ਨਿਰਦੇਸ਼ਾਂ ਅਨੁਸਾਰ ਹੀ ਅੱਜ ਸਮੂੱਚੀ ਸੰਗਤ ਇੱਥੇ ਆਈ ਹੈ ਤੇ ਜੋ ਵੀ ਅਸੀਂ ਸਹਿਯੋਗ ਭਾਈ ਸਾਹਿਬ ਦੇ ਪਰਿਵਾਰ ਸਾਰੇ ਨਾਲ ਸਾਥੀ ਖੜੇ ਨੇ ਜਿਸ ਪ੍ਰਕਾਰ ਦਾ ਵੀ ਅਸੀਂ ਸਹਿਯੋਗ ਕਰ ਸਕਦੇ ਹਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜੇ ਆ ਪਰ ਮੈਂ ਨਾਲ ਹੀ ਫੇਰ ਬੇਨਤੀ ਕਰਦਾ ਹਾਂ ਪੂਰ ਜ਼ੋਰ ਦਿੱਲੀ ਸਰਕਾਰ ਨੂੰ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਤੋਂ ਤਾਂ ਕੋਈ ਉਮੀਦ ਹੀ ਨਹੀਂ ਹੈ ਸਾਨੂੰ ਤੇ ਨਾਲ ਹੀ ਸ਼ਰੋਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਤੁਸੀਂ ਆਪਦੀ ਜ਼ਿੰਮੇਵਾਰੀ ਸੰਭਾਲੋ ਤੇ ਇਸ ਚੀਜ਼ ਨੂੰ ਹਕੀਕਤ ਬਣਾਓ ਤੇ ਆ ਕੇ ਸਭ ਤੋਂ ਪਹਿਲਾਂ ਤਾਂ ਮਾਤਾ ਜੀ ਦੀ ਸਾਰ ਲਓ ਇਹ ਮਾਂ ਉਹ ਮਾਂ ਜਿਨੇ ਇਹੋ ਜਿਹਾ ਸ਼ੇਰ ਜੰਮਿਆ ਜਿਨੇ ਆਉਣ ਵਾਲੇ ਸਮੇਂ 'ਚ ਇਕੱਲੇ ਹੁਣ ਤੱਕ ਨਹੀਂ ਆਉਣ ਵਾਲੇ ਸਮੇਂ 'ਚ ਕਈ ਸਿੱਖ ਪੰਥ ਦੀ ਪੀੜ੍ਹੀਆਂ ਨੂੰ ਸੇਧ ਦਿੱਤੀ